ਪਾਰਟੀ ਨਹੀਂ, ਇਹ ਕ੍ਰਿਮੀਨਲ ਮਾਈਂਡ ਪਾਰਟੀ ਆ, ਜਿਹੜਾ ਪੰਜਾਬ ਦਾ ਇੰਚਾਰਜ ਤੇ ਦਿੱਲੀ ਦਾ ਡਿਪਟੀ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਕਹਿੰਦਾ ਕਿ ਸਰਕਾਰ ਬਣਾ ਦਿਓ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਲੁੱਟ ਖੋਹ, ਝੂਠ ਸੱਚ, ਕਹਿੰਦਾ ਜੋ ਮਰਜ਼ੀ ਕਰੋ। ਆ ਅਕਾਲੀ ਦਲ ਦੀਆਂ ਵੀ ਸਤਿਕਾਰਯੋਗ ਬੀਬੀਆਂ ਬੈਠੀਆਂ ਨੇ ਆਗੂ ਸਾਡੀਆਂ, ਕਦੇ ਅਕਾਲੀ ਦਲ ਨੇ ਤੁਹਾਨੂੰ ਕਿਹਾ ਕਿ ਜੋ ਮਰਜ਼ੀ ਕਰੋ, ਸੱਚ ਬੋਲੋ ਝੂਠ ਬੋਲੋ, ਕਿ ਸਰਕਾਰ ਬਣਾਓ? ਕਦੇ ਕਿਹਾ ਕਿਸੇ ਆਗੂ ਨੇ? ਤੇ ਇੱਕ ਬੀਬੀਆਂ ਦੀ ਕਾਨਫਰੰਸ ਦੇ ਵਿੱਚ ਮਨੀਸ਼ ਸਿਸੋਦੀਆ ਕਹਿ ਰਿਹਾ, ਕਹਿੰਦਾ ਜੋ ਮਰਜ਼ੀ ਕਰੋ। ਇਹ ਜੋ ਮਰਜ਼ੀ ਕੀ ਆ? ਇਹ ਜੋ ਮਰਜ਼ੀ ਆ ਮੀਡੀਆ ਖੜੀ ਆ ਸਤਿਕਾਰਯੋਗ ਪਟਿਆਲੇ ਦੀ, ਇਹ ਜੋ ਮਰਜ਼ੀ ਜਿਹੜਾ ਕਹਿੰਦੇ ਨੇ ਕਿ ਜੋ ਮਰਜ਼ੀ ਕਰੋ, ਇਹ ਪਤਾ ਜੋ ਮਰਜ਼ੀ ਕੀ ਆ? ਸਾਮ ਦਾਮ ਦੰਡ ਭੇਦ। ਆਮ ਆਦਮੀ ਪਾਰਟੀ ਦੀ ਜਦੋਂ ਇੱਥੇ ਪੈਰ ਪਿਆ ਨਾ ਪੰਜਾਬ ਦੇ ਵਿੱਚ, ਉਹ ਤੋਂ ਬਾਅਦ ਬੇਅਦਬੀਆਂ ਸਟਾਰਟ ਹੋਈਆਂ ਨੇ। ਆ ਲੈਣ ਦਿਓ ਅਕਾਲੀ ਦਲ ਦੀ ਸਰਕਾਰ, ਕਿਉਂਕਿ ਉਦੋਂ ਤਾਂ ਕੇਸ ਹੀ ਸੀਬੀਆਈ ਨੂੰ ਚਲਿਆ ਗਿਆ, ਕਿਉਂਕਿ ਮਾਹੌਲ ਹੀ ਇਦਾਂ ਦਾ ਬਣਾਇਆ ਗਿਆ ਅਕਾਲੀ ਦਲ ਦੇ ਖਿਲਾਫ ਕਿ ਜਾਂਚ ਹੀ ਨਹੀਂ ਕਰਨ ਦਿੱਤੀ ਗਈ, ਸੀਬੀਆਈ ਨੂੰ ਕੇਸ ਚਲਿਆ ਗਿਆ, ਹੋਇਆ ਅੱਜ ਤੱਕ ਕੱਖ ਨਹੀਂ। ਦੋ ਸਰਕਾਰਾਂ ਆ, ਖੂਨੀ ਕਾਂਗਰਸ ਤੇ ਆ ਜਿਹੜੀ ਨਵੀਂ ਪ੍ਰਜਾਤੀ ਆਈ ਆ ਝਾੜੂ, ਦੋ ਸਰਕਾਰਾਂ ਸਿਰਫ ਬੇਅਦਬੀ ਤੇ ਬਣਾਈਆਂ ਨੇ ਮੁੱਖ ਮੁੱਦਾ ਰੱਖ ਕੇ ਕਿ ਇਨਸਾਫ ਦੇਵਾਂਗੇ। ਦਿੱਤਾ ਇਨਸਾਫ? ਕਹਿੰਦੇ ਸੀ 4 ਹਫ਼ਤਿਆਂ 'ਚ 24 ਘੰਟੇ ਇਨਸਾਫ ਦੇ ਦਿਆਂਗੇ। ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਕਿਉਂਕਿ ਸਿਰਫ ਤੇ ਸਿਰਫ ਦੋ ਅਧਿਕਾਰੀਆਂ ਵੱਲੋਂ ਰਿਕਾਰਡ ਦੇ ਵਿੱਚ ਕੀਤੀ ਹੋਈ ਕਟਿੰਗ ਦਾ ਮੁੱਦਾ। ਜਿੰਨੇ ਮਹਾਰਾਜ ਦੇ ਸਰੂਪ ਪਿੱਛੇ ਛਾਪੇ, ਕੋਈ ਬੰਦਾ ਦਾਰੂ ਪੀ ਕੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੈਠੇ ਨੇ ਸਾਰੇ, ਸਤਿਕਾਰਯੋਗ ਕੋਕ ਸਾਹਿਬ, ਗੜੀ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਹੋਈ ਕਾਰਵਾਈ ਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ, ਇੰਡੀਪੈਂਡੈਂਟ ਬੋਡੀ ਆ। ਤਾਂ ਕਰਕੇ ਇਹਨਾਂ ਨੇ ਕਾਨੂੰਨ ਦੇ ਵਿੱਚ ਨਹੀਂ ਉਲਝੇ, ਆਪਣੀ ਪਾਵਰ ਦਿਖਾਉਂਦੇ ਹੋਏ ਡਿਸਮਿਸ ਕੀਤੇ। ਆ ਸਾਰੇ ਬੰਦੇ ਯਾਦ ਰੱਖਿਓ, ਮੀਡੀਆ ਖੜੀ ਆ, ਆ ਸਾਰੇ ਬੰਦੇ ਬਹਾਲ ਹੋਣਗੇ ਕੋਰਟਾਂ ਜਾ ਕੇ। ਮਕਸਦ 16 ਬੰਦੇ ਡਿਸਮਿਸ ਕੀਤੇ, ਨੌ ਲਾਉਂਦੇ ਨੇ, ਰੌਲਾ ਪਾਉਂਦੇ ਨੇ ਧਾਰਮਿਕ ਮੁੱਦੇ ਦਾ। ਕਮਾਲ ਆ ਕਿ ਉਹਨਾਂ ਚੋਂ 16 ਚੋਂ ਇੱਕ ਨੂੰ ਜ਼ਿਲ੍ਹੇ ਦਾ, ਅੰਮ੍ਰਿਤਸਰ ਦਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਯੋਜਨਾ ਬੋਰਡ ਦਾ ਚੇਅਰਮੈਨ ਲਾਇਆ। ਹੁਣ ਦੱਸੋ ਕਿ ਇਹ ਚਾਲ ਕੀ ਚੱਲ ਰਹੀ ਆ? ਮੈਂ ਸਪਸ਼ਟ ਤੌਰ ਤੇ ਕਹਿਣਾ ਕਿ ਜਿੰਨੀਆਂ ਵੀ ਪਿਛਲੇ 10 ਸਾਲ ਦੇ ਵਿੱਚ ਬੇਅਦਬੀਆਂ ਹੋਈਆਂ, ਸਿੱਧੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਜ਼ਿੰਮੇਵਾਰ ਆ। ਇਸ ਦੀ ਸਾਜ਼ਿਸ਼ਾਂ ਪਿੱਛੇ ਇਕੱਲੇ ਬੋਲਦੇ ਨਹੀਂ। ਆ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਮਲੇਰਕੋਟਲੇ, 3 ਸਾਲ ਦੀ ਸਜ਼ਾ ਹੋਈ ਆ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ। ਸਿੱਧੇ ਸਬੂਤ ਨੇ। ਤੇ ਹੁਣ ਆ ਗਈ ਆ ਆਤਿਸ਼ੀ, ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਇਹ ਆਤਿਸ਼ੀ ਨਹੀਂ ਬੋਲੀ, ਅੱਜ ਜਿਹਨੂੰ ਪਿੱਟ ਸਿਆਪਾ ਕਰਨ ਲਈ ਆਪਾਂ ਬੈਠੇ ਆ। ਇਹ ਆਮ ਆਦਮੀ ਪਾਰਟੀ ਦੀ ਘਟੀਆ ਕੁੱਤਿਆਂ ਵਾਲੀ ਸੋਚ ਬੋਲੀ ਆ। ਇਹ ਗੁਰੂ ਤੇਗ ਬਹਾਦਰ ਜੀ ਨੂੰ ਕੁੱਤਿਆਂ ਦੇ ਨਾਲ ਤੋਲਦੇ ਨੇ। ਸਾਨੂੰ ਕਹਿਣ ਲੱਗੇ ਸ਼ਰਮ ਆਉਂਦੀ ਆ, ਬੋਲਣ ਲੱਗੇ ਸਾਡੀ ਜ਼ਬਾਨ ਤਿਲਕਦੀ ਆ ਕਿ ਇਹ ਸ਼ਬਦ ਮੂੰਹ ਤੋਂ ਕੱਢੀਏ ਕਿਵੇਂ। ਆਪਾਂ ਸਾਰੇ ਆਗੂ ਦੇਖਿਆ ਬੋਲ ਕੇ ਗਏ ਨੇ ਕਿ ਗਲਤ ਸ਼ਬਦਾਵਲੀ ਬੋਲੀ, ਗਲਤ ਸ਼ਬਦਾਵਲੀ ਬੋਲੀ। ਮੂੰਹ ਤੋਂ ਸਾਡੇ ਇਹ ਨਿਕਲਦਾ ਨਹੀਂ ਅੰਦਰੋਂ ਕਿ ਉਹਨੇ ਕਿਹਾ ਇਹ ਹੈ ਕਿ ਕੁੱਤਿਆਂ ਦਾ ਸਨਮਾਨ ਕਰਦੇ ਹੋ, ਗੁਰੂਆਂ ਦਾ ਸਨਮਾਨ ਕਰਦੇ ਹੋ, ਸਾਡੇ ਗੁਰੂ ਨੂੰ ਕੁੱਤਿਆਂ ਦੇ ਨਾਲ ਮੇਲ ਕੀਤਾ। ਕਹਿਣ ਲੱਗੇ ਮੇਰੇ ਵੀ ਜ਼ਬਾਨ ਕੰਬ ਰਹੀ ਆ ਕਿ ਨਹੀਂ ਕਹਿ ਹੁੰਦਾ। ਸਾਡੀ ਮਾਨਸਿਕਤਾ ਇਦਾਂ ਦੀ ਆ ਕਿ ਜੇ ਦੁਸ਼ਮਣ ਇਹ ਘਟੀਆ ਸੋਚ ਵੀ ਸਾਡੇ ਗੁਰੂਆਂ ਸਾਹਿਬਾਂ ਨੇ ਬੋਲੇ, ਸਾਤੋਂ ਰਿਪੀਟ ਨਹੀਂ ਕਰ ਹੁੰਦਾ ਕਿ ਕਿਹਾ ਕੀ ਇਹਨੇ। ਅਸੀਂ ਸਿਰਫ ਇੰਨਾ ਹੀ ਕਹਿੰਦੇ ਕਿ ਮਾੜਾ ਬੋਲਿਆ ਜੀ, ਘਟੀਆ ਸ਼ਬਦਾਵਲੀ ਬੋਲੀ ਜੀ, ਕਹਿ ਨਹੀਂ ਹੁੰਦਾ ਕਿਉਂਕਿ ਸਾਡੀ ਮਾਨਸਿਕਤਾ, ਪਰ ਇਹਨਾਂ ਦੀ ਮਾਨਸਿਕਤਾ ਨਹੀਂ। ਉਹੀ ਸਾਮ ਦਾਮ ਦੰਡ ਭੇਦ ਆ ਕਿ ਜਿੰਨੀਆਂ ਮਰਜ਼ੀ ਅੱਗਾਂ ਲਾ ਦਿਓ, ਜਿੰਨੇ ਮਰਜ਼ੀ ਬੇਅਦਬੀਆਂ ਕਰਾ ਦਿਓ, ਜਿੰਨੇ ਮਰਜ਼ੀ ਇੱਥੇ ਮਰਾ ਦਿਓ, ਭਰਾ ਭਰਾਵਾਂ ਨੂੰ ਬਾਲ ਪੱਟ ਕਰਾ ਦਿਓ, ਗੋਲੀਆਂ ਮਰਾ ਦਿਓ ਸਰੇਆਮ ਮੁੰਡਿਆਂ ਨੂੰ, ਨੌਜਵਾਨਾਂ ਨੂੰ ਜਿਹੜੇ ਬੋਲਦੇ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਚਾਹੀਦੀ ਹੈ ਪੰਜਾਬ 'ਚ ਤਾਂ ਕਿ ਲੁੱਟ ਲਈਏ ਪੰਜਾਬ ਨੂੰ। ਆਹ ਟਰੱਕ ਭਰੇ ਜਾਂਦੇ ਨੇ ਸ਼ੰਭੂ ਨੂੰ ਨੋਟਾਂ ਦੇ, ਜਾ ਕੇ ਦੇਖੋ ਹਾਲਾਤ ਕੀ ਬਣੇ ਪਏ ਨੇ। ਟਰੱਕਾਂ ਦੇ ਟਰੱਕ ਨੋਟਾਂ ਦੇ ਦਿੱਲੀ ਲੈ ਗਏ ਲੁੱਟ ਕੇ। ਮੇਰੇ ਮਿੱਤਰੋ, ਉਹ ਪੰਜਾਬੀਓ, ਬਚਾ ਲਓ ਪੰਜਾਬ ਨੂੰ ਜੇ ਬਚਾ ਸਕਦੇ ਆ। ਧਾਰਮਿਕ ਤੌਰ ਤੇ ਵੰਡੀਆਂ ਸਾਡੀਆਂ ਪਾਤੀਆਂ। ਪੰਜਾਬ ਦੀ ਤੁਹਾਡੀ ਆਪਣੀ ਪਾਰਟੀ ਪੰਥ ਤੇ ਪੰਜਾਬ ਦੇ ਪੰਜਾਬੀ ਦੀ ਪਾਰਟੀ ਤੇ ਇਹਨਾਂ ਨੇ ਝੂਠੇ ਇਲਜ਼ਾਮ ਲਾਏ, ਪਰ ਗੁਰੂ ਬਖਸ਼ਿੰਦਾ ਅੱਜ ਅਕਾਲੀ ਦਲ ਦੇ ਮੋਢਿਆਂ ਤੇ ਚੜ੍ਹਾ ਖੜਿਆ ਆ। ਠੀਕ ਬੋਲ ਕੇ ਗਏ ਨੇ ਸਾਰੇ ਆਗੂ ਕਿ ਅਕਾਲੀ ਦਲ ਉਹ ਹੈ ਕਿ ਅਸੀਂ ਪਿੱਛਾ ਨਹੀਂ ਛੱਡਦੇ, ਲੀਕਾਂ ਕਢਾਵਾਂਗੇ ਲੀਕਾਂ। ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਕਿ ਅਕਾਲੀ ਦਲ ਖਤਮ ਹੋ ਗਿਆ, ਫਲਾਣਾ ਜੀ ਢਿਮਕਾ ਜੀ, ਦੰਦਲਾਂ ਪੈਂਦੀਆਂ ਰਾਤ ਨੂੰ ਤੈਨੂੰ। ਉੱਪਰ ਉੱਪਰ ਉੱਠਦਾ ਮੁੱਖ ਮੰਤਰੀ ਕਿ ਹਾਏ ਅਕਾਲੀ ਆ ਗਏ, ਹਾਏ ਅਕਾਲੀ ਆ ਗਏ, ਆ ਗਿਆ ਸੁਖਬੀਰ ਸਿੰਘ ਬਾਦਲ ਤਾਂ ਚੜ੍ਹਿਆ ਆਉਂਦਾ ਹੁਣ। ਹੁਣ ਤੇਰੇ ਵੱਸ ਦਾ ਕੰਮ ਨਹੀਂ ਕੇਜਰੀਵਾਲ, ਸੁਣ ਲੈ, ਸੁਣ ਲੈ ਭਗਵੰਤ ਮਾਨ, ਤੁਹਾਡੇ ਵੱਸ ਦਾ ਕੰਮ ਨਹੀਂ। ਇਹ ਪੰਥ ਤੇ ਪੰਜਾਬ ਤੇ ਪੰਜਾਬੀਆਂ ਦੀ ਪਾਰਟੀ ਆ, ਤੁਹਾਡੇ ਵੱਸ ਦਾ ਕੰਮ ਨਹੀਂ। ਗੋਲੀਆਂ ਮਰਾਓ, ਪਰਚੇ ਕਰੋ। ਹੁਣ ਮੀਡੀਆ ਵਾਲੇ ਦੱਸ ਕੇ ਗਏ ਨੇ ਕਿ ਕੱਲ੍ਹ ਦਾ ਵੈਸੇ ਆਪਾਂ ਦੇਖ ਹੀ ਰਹੇ ਹਾਂ, ਕਹਿੰਦੇ ਜਲੰਧਰ ਪਰਚਾ ਦਰਜ ਹੋ ਗਿਆ ਜੀ। ਉਹ ਮੈਂ ਕਿਹਾ ਜਿੰਨੇ ਮਰਜ਼ੀ ਪਰਚੇ ਪੁਰਚੇ ਕਰ ਲਓ, ਹੁਣ ਨਹੀਂ ਡਰਨਾ ਅਸੀਂ ਪਰਚਿਆਂ ਤੋਂ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਬੰਦ ਬੰਦ ਕੱਟੇ ਗਏ, ਖੋਪਰੀਆਂ ਲਹਾ ਲੀਆਂ, ਚਰਖੜੀਆਂ ਤੇ ਚੜ੍ਹ ਗਏ। ਉਹ ਤਾਂ ਨਹੀਂ ਡਰੇ, ਪਰਚੇ ਕੀ ਡਰਾਉਣਗੇ ਸਾਨੂੰ?
ਇਸ ਲਈ ਤਕੜੇ ਹੋ ਜਾਓ। ਪਟਿਆਲੇ ਜ਼ਿਲ੍ਹੇ ਦਾ ਅੱਜ ਦਾ ਠਾਠਾਂ ਮਾਰਦਾ ਇਕੱਠ ਸਿਰਫ ਇੱਕ ਦਿਨ ਦੇ ਸੁਨੇਹੇ ਤੇ ਮੈਂ ਵਧਾਈ ਦਿੰਦਾ ਸਮੁੱਚੀ ਲੀਡਰਸ਼ਿਪ ਨੂੰ, ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਨੂੰ, ਕਿ ਤੁਹਾਡੀ ਅਗਵਾਈ ਦੇ ਵਿੱਚ ਵੱਡਾ ਇਕੱਠ ਇਹ ਝਣਕਾਰੀ ਦੇ ਰਿਹਾ ਕਿ ਪੂਰੇ ਪੰਜਾਬ ਦੇ ਵਿੱਚ ਜਿੱਥੇ ਅਕਾਲੀ ਦਲ ਮੋਢਿਆਂ ਤੇ ਚੜ੍ਹਿਆ ਆਉਂਦਾ, ਉੱਥੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਅਕਾਲੀ ਦਲ ਹੁਣ ਪੱਬਾਂ ਭਾਰ ਹੋ ਗਿਆ ਇਹ ਝੂਠੇ ਲੋਕਾਂ ਦੇ ਤਖਤਾ ਪਲਟ ਕਰਨ ਲਈ। ਸਮਾਂ ਬਹੁਤ ਹੋ ਗਿਆ, ਕਿਉਂਕਿ ਹਲੇ ਧੰਨਵਾਦ ਕਰਨਾ ਪ੍ਰਧਾਨ ਸਾਹਿਬ ਨੇ। ਮੇਰੀ ਬੇਨਤੀ ਹੈ, ਹੁਣ ਜਿੱਥੇ ਇੰਨੇ ਸਮੇਂ ਤੋਂ ਬੈਠੇ ਹੋ, ਬੈਠੇ ਰਹੋ 10 ਮਿੰਟ, ਤਕੜੇ ਹੋ ਕੇ ਚਿੰਗਾਰੀ ਦੇ ਕੇ ਜਾਇਓ। ਆ ਪਿੱਛੇ ਵਿੱਚੇ ਤੁਹਾਡੇ ਸੀਆਈਡੀ ਵੀ ਫਿਰਦੀ ਆ, ਕਿਉਂਕਿ ਸਿੱਧੀ ਗੱਲ ਮੁੱਖ ਮੰਤਰੀ ਕੋਲ ਜਾਣੀ ਹੈ। ਖਾਸ ਕਰਕੇ ਮੈਂ ਤਾਂ ਕੱਲ੍ਹ ਵੀ ਕਿਹਾ ਸੀ, ਮੈਂ ਕਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿੰਦਾ ਮੈਂ ਬਹਿਸ ਕਰੂੰਗਾ, ਉਹ ਸਪੀਕਰ ਕੁਲਤਾਰ ਸੰਧਵਾਂ ਉਹ ਬਰਗਾੜੀ ਗਿਆ, ਕਹਿੰਦਾ ਜੀ 24 ਘੰਟੇ ਇਨਸਾਫ ਦੇ ਦੂੰ ਮੈਂ। ਉਹ ਦੁਰ ਫੱਟੇ ਮੂੰਹ ਤੇਰੇ ਯਾਰ, ਤੈਨੂੰ ਤਾਂ ਸਿੱਖ ਕਹਿਣ ਲੱਗੇ ਵੀ ਸ਼ਰਮ ਆਉਣ ਲੱਗ ਗਈ। ਗੁਰੂ ਦੇ ਨਾਂ ਤੇ ਰਾਜਨੀਤੀ ਕਰੀ ਜਾਂਦਾ ਭਗਵੰਤ ਮਾਨ। ਇਹ ਕਿਸੇ ਗੁਰੂ ਨੂੰ ਨਹੀਂ ਮੰਨਦਾ, ਨਾ ਧਰਮ ਨੂੰ ਮੰਨਦਾ। ਮੈਂ ਤੁਹਾਨੂੰ ਦੱਸਦਾ, ਇੱਕ ਹੋਰ ਕੈਟਾਗਰੀ ਹੈ, ਮੈਂ ਨਾਂ ਨਹੀਂ ਲੈਣਾ, ਮਾਰ ਲਿਓ ਰਿਸਰਚ ਬਣੀ ਗੂਗਲ ਤੇ। ਇੱਕ ਏਦਾਂ ਦੀ ਕੈਟਾਗਰੀ ਹੈ ਜਿਹੜੀ ਰੱਬ ਦੀ ਹੋਂਦ ਨੂੰ ਨਹੀਂ ਮੰਨਦੀ। ਇਹ ਉਹ ਕੈਟਾਗਰੀ ਦਾ ਬੰਦਾ ਦਾਰੂ ਪੀ ਕੇ ਕਹਿੰਦਾ ਮੈਂ ਸਾਰੀ ਉਮਰ, ਕਹਿੰਦਾ ਮੈਨੂੰ ਦਾਰੂ ਪੀ ਕੇ ਗੁਰਦੁਆਰੇ ਜਾਂਦੇ, ਗੁਰੂ ਗ੍ਰੰਥ ਸਾਹਿਬ ਦੇ ਭੋਗਾਂ ਤੇ ਚਲਾ ਜਾਂਦਾ, ਕਹਿੰਦਾ ਮੈਨੂੰ ਤਾਂ ਕੁਝ ਹੋਇਆ ਨਹੀਂ, ਕਹਿੰਦਾ ਮੁੱਖ ਮੰਤਰੀ ਬਣ ਗਿਆ। ਪਰ ਇਹਨੂੰ ਇਹ ਨਹੀਂ ਪਤਾ ਕਿ ਤੇਰੇ ਪਿਛਲੇ ਕਰਮਾਂ ਦਾ ਕੀਤਾ ਹੋਇਆ ਫਲ ਕੋਈ ਤੈਨੂੰ ਮੁੱਖ ਮੰਤਰੀ ਬਣਾ ਗਿਆ। ਪਰ ਗੁਰਬਾਣੀ ਜੋ ਸੱਚ ਹੈ, ਜੋ ਸਦਾ ਉਹ ਸਹੀ ਕਹਿੰਦੀ ਹੈ ਕਿ ਤਪੋ ਰਾਜ ਰਾਜੋ ਨਰਕ। ਤਪ ਕਰਕੇ ਰਾਜ ਮਿਲਦਾ ਤੇ ਤੇਰੇ ਵਰਗੇ ਨਲਾਇਕ ਰਾਜ ਲੈ ਕੇ ਫਿਰ ਨਰਕਾਂ ਦਾ ਰਸਤਾ ਖੋਲ੍ਹਦੇ ਨੇ। ਸੋ ਇਸ ਲਈ ਮੁੱਖ ਮੰਤਰੀ ਸਿਆਂ, ਜਿੰਨੇ ਪਾਪ ਤੈਂ 4 ਸਾਲ ਚ ਕੀਤੇ ਨੇ, ਹਰ ਪੰਜਾਬੀ ਨਾਲ ਠੱਗੀ ਮਾਰੀ ਆ, ਮਾਵਾਂ ਨਾਲ, ਨੌਜਵਾਨਾਂ ਨਾਲ, ਮੁਲਾਜ਼ਮਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਤੇ ਜਿੰਨਾ ਝੂਠ ਤੇ ਕੁਫਰ ਤੂੰ ਤੋਲਿਆ ਤੇ ਜਿੰਨੀ ਗੁਰੂ ਦੇ ਨਾਂ ਤੇ ਸਿਆਸਤ ਤੂੰ ਕੀਤੀ ਆ, ਜਿਹੜਾ ਤੂੰ ਅੱਜ ਅਕਾਲ ਤਖਤ ਸਾਹਿਬ ਵੱਲ ਤੇਰੀ ਉਂਗਲੀ ਹੋਈ ਆ, ਯਾਦ ਰੱਖੀਂ ਇਤਿਹਾਸ ਦੇ ਵਿੱਚ ਉਹ ਮੂੰਹ ਕਾਲਾ ਕਰਾ ਕੇ ਜਾਏਗਾ ਜਿਹੜਾ ਅੱਜ ਤੱਕ ਕਿਸੇ ਮੁੱਖ ਮੰਤਰੀ ਦਾ ਨਹੀਂ ਹੋਇਆ। ਸੋ ਇਸ ਲਈ ਇਹ ਧੋਖੇਬਾਜ਼ ਬੇਈਮਾਨ ਸਰਕਾਰ ਦਾ ਸਮਾਂ ਜਾ ਚੁੱਕਿਆ, 5-4 ਮਹੀਨੇ ਦੀ ਕਹਾਣੀ ਹੈ। ਤਕੜੇ ਹੋ ਜਾਓ।
ਜੀ। ਆਥੈਂਟੀਕੇਟਡ ਡਾਕੂਮੈਂਟ ਹੈ ਜੀ। ਜੇ ਉਹਦੇ ਚ ਛੇੜਛਾੜ ਹੋਈ ਆ ਤਾਂ ਬੀਜੇਪੀ ਨੇ ਕੀਤੀ ਹੈ।
ਜੇ ਉਹਦੇ ਵਿੱਚ ਗਲਤ ਗੱਲ ਕਹੀ ਆ ਤੇ ਆਮ ਆਦਮੀ ਪਾਰਟੀ ਵਾਲਿਆਂ ਨੇ ਕੀਤੀ ਆ।
ਜੀ।
ਪੰਜਾਬ ਦੇ ਵਿੱਚ ਕਿੰਨੇ ਲਾਅ ਐਂਡ ਆਰਡਰ ਦੇ ਪ੍ਰੋਬਲਮ ਹੈ ਅੱਜ ਤੱਕ ਕਦੀ ਇਹਨਾਂ ਨੇ ਫੋਰੈਂਸਿਕ ਜਿਹੜੀ ਜਾਂਚ ਕਰਾਈ ਹੈ?
ਜੀ।
ਔਰ ਉੱਥੇ ਦੇ ਸਪੀਕਰ ਨੇ ਇੱਥੋਂ ਦੀ ਸੀਪੀ ਨੂੰ ਇਹਦੇ ਲਈ ਬੁਲਾਇਆ ਕਿ ਹਾਂ ਵੀ ਤੂੰ ਬ੍ਰੀਚ ਆਫ ਪ੍ਰਿਵਿਲੇਜ ਕੀਤਾ ਹੈਗਾ, ਕਿਉਂਕਿ ਅਲਟੀਮੇਟਲੀ ਇਹਨਾਂ ਨੂੰ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਡੀਜੀਪੀ ਨੂੰ ਪੁੱਛਣਾ ਚਾਹੁੰਦਾ, 4 ਸਾਲ ਹੋ ਗਏ ਇਹਨਾਂ ਨੂੰ ਬੇਅਦਬੀ ਦੇ ਇਸ਼ੂ ਨੂੰ, ਅੱਜ ਤੱਕ 1 ਇੰਚ ਫਾਈਲ ਨਹੀਂ ਹਿੱਲੀ। ਦੇਸ਼ ਦੇ ਵਿੱਚ ਸਿੱਖਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਪ੍ਰਾਪੋਗੰਡਾ ਕੀਤਾ ਗਿਆ ਔਰ ਉਹਨਾਂ ਨੂੰ ਨੈਗੇਟਿਵ ਪਾਸੇ ਨੂੰ ਤੋਰਿਆ ਗਿਆ। ਮੈਂ ਖੁਦ ਜਾ ਕੇ ਇੱਕ ਐਪਲੀਕੇਸ਼ਨ ਦੇ ਕੇ ਆਇਆ, ਅੱਜ ਤੱਕ ਉਹ ਕਿਤੇ ਹੈਗੀ ਆ? ਇਹਨਾਂ ਦੇ ਐਸਐਸਪੀ ਦੀ ਆਡੀਓ ਆਈ, ਉਹ ਹਫ਼ਤੇ ਲਈ ਛੁੱਟੀ ਤੇ ਗਿਆ, ਉਹਦੀ ਫੋਰੈਂਸਿਕ ਜਾਂਚ ਹੋਈ ਅੱਜ ਤੱਕ? ਅਸਲੀ ਗੱਲ ਹੈ, ਇਹ ਬਿਲਕੁਲ ਲੋਕਾਂ ਨੂੰ ਡਰਾ ਕੇ, ਮੀਡੀਆ ਨੂੰ ਚੁੱਪ ਕਰਾ ਕੇ, ਕੁਝ ਸੈਕਸ਼ਨ ਹੈਗਾ ਮੀਡੀਆ ਦਾ ਹਜੇ ਕੰਮ ਕਰਦਾ, ਉਹਨਾਂ 'ਚ ਜਾਨ ਹੈਗੀ ਆ, ਪਰ ਇਹਨਾਂ ਨੂੰ ਜਿੱਥੇ ਮਰਜ਼ੀ ਆ ਜਾਣ, ਮੈਂ ਕਹਿੰਦਾ ਇਹਨਾਂ ਨੂੰ ਲੈ ਕੇ ਆਓ ਇੱਥੇ ਘਰ 'ਚ ਮੇਰੇ, ਮੈਂ ਤਾਂ ਇਕੱਲਾ ਹੀ ਆ ਨਾ, ਇਹਨਾਂ ਨੂੰ ਕਹੋ ਆ ਜਾਓ ਡਿਬੇਟ ਕਰ ਲਓ, ਤੁਹਾਡੇ ਸਾਹਮਣੇ ਡਿਬੇਟ ਕਰਾ ਲੈਣ, ਇਹ ਕਿਸੇ ਗੱਲ ਦਾ ਜਵਾਬ ਦੇ ਦੇਣ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਆ। ਇਹ ਤਾਂ ਬੇਸਿਕਲੀ ਇਹ ਤਾਂ ਦਿੱਲੀ ਦੇ ਚੱਪਲਚੱਟ ਆ। ਆ ਜਿਹੜੇ ਮੰਤਰੀ ਮੁੰਤਰੀ ਆਏ ਨਾ ਇੱਥੇ, ਇਹ ਦਿੱਲੀ ਵਾਲਿਆਂ ਦੇ ਚੱਪਲਚੱਟ ਆ। ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਉਹਨਾਂ ਨੇ ਤਾਂ ਚਲੇ ਜਾਣਾ ਦਿੱਲੀ ਵਾਲਿਆਂ ਨੇ, ਅਲਟੀਮੇਟਲੀ ਭੁਗਤਣੀਆਂ ਇਹਨਾਂ ਨੂੰ ਪੈਣੀਆਂ। ਪੰਜਾਬ ਦੇ ਵਿੱਚ ਇਹਨਾਂ ਨੇ ਰਹਿਣਾ। ਜੇ ਪੰਜਾਬ ਦੀ ਅੱਜ ਲਾਅ ਐਂਡ ਆਰਡਰ, ਮੇਰਾ ਖਿਆਲ ਹੈ ਵੀ ਹਰ ਜਗ੍ਹਾ ਤੇ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਜਿੱਥੇ ਕਿਤੇ ਰੋਜ਼ 2, 3, 4 ਮਰਡਰ ਨਹੀਂ ਹੁੰਦੇ, ਔਰ ਵਿਆਹਾਂ ਦੇ ਵਿੱਚ ਕਿਸੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰਤੀ ਜਾਂਦੀ ਆ। ਅੱਜ ਤੱਕ ਪੰਜਾਬ ਪੁਲਿਸ ਕਿੱਥੇ ਆ? ਮੈਨੂੰ ਅਫਸੋਸ ਹੈ ਇਹਨਾਂ ਗੱਲਾਂ ਦਾ ਵੀ ਇਹ ਲੋਕ ਜਿਹੜੇ ਆ, ਇਹ ਬਿਲਕੁਲ ਚੱਪਲਚੱਟ ਹੈ ਦਿੱਲੀ ਵਾਲਿਆਂ ਦੇ, ਇਹਨਾਂ ਦੇ ਜਾਨ ਨਹੀਂ ਹੈਗੀ। ਉਹ ਜਿਹੜੇ 95 ਆ, ਉਹਨਾਂ ਦੇ ਵਿੱਚ ਬਿਲਕੁਲ ਜਾਨ ਹੈ ਨਹੀਂ। ਭਗਵੰਤ ਮਾਨ ਉਹਦੇ ਵਿੱਚ ਬਿਲਕੁਲ ਹੀ ਮੁੱਕ ਗਿਆ ਉਹ। ਤੇ ਇਹਨਾਂ ਨੇ ਦਿੱਲੀ ਵਾਲਿਆਂ ਨੇ ਤੇ ਕੇਜਰੀਵਾਲ ਨੇ, ਸਿਸੋਦੀਆ ਨੇ, ਇਹਨਾਂ ਨੂੰ ਕਹੋ ਜੋ ਕਰਨਾ ਕਰ ਲਓ, ਇਦਾਂ ਦੇ 10 ਪਰਚੇ ਕਰ ਲੈਣ ਮੇਰੇ ਤੇ, ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ। ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਿਆ ਅੱਜ ਤੱਕ ਦੀ, ਕਿਉਂਕਿ ਪੰਜਾਬ ਲਈ ਖੜਦੇ ਆ, ਪੰਜਾਬੀਅਤ ਲਈ ਖੜਦੇ ਆ, ਤੇ ਇਸ ਕਰਕੇ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਆ।
ਪਰ ਇਹ ਤਾਂ ਤੁਹਾਨੂੰ ਸਿੱਖ ਵਿਰੋਧੀ ਕਹਿੰਦੇ ਆ।
ਇਹ
ਸਿੱਖ ਵਿਰੋਧੀ ਹੈ ਕਹਿੰਦੇ, ਗੁਰੂਆਂ ਵਿਰੋਧੀ।
ਬਈ ਕੌਣ ਸਿੱਖ ਵਿਰੋਧੀ ਆ? ਸਿੱਖ ਵਿਰੋਧੀ ਜਾਂ ਤਾਂ ਜਿਹਨੇ ਟਿੱਪਣੀ ਕੀਤੀ ਆ, ਜਾਂ ਬੀਜੇਪੀ ਨੇ ਜੇ ਟੈਂਪਰਡ ਕੀਤੀ ਆ।
ਇਹ ਦੋ ਪਾਰਟੀਆਂ ਆ। ਅੱਛਾ ਬਈ, ਅਲਟੀਮੇਟਲੀ ਇਹ ਤਾਂ ਰਲ ਕੇ ਖੇਡਦੇ ਆ। ਇਹ ਬੀਜੇਪੀ ਦੀ ਬੀ ਟੀਮ ਆ ਇਹ। ਜੇ ਦਿੱਲੀ ਦਾ ਇਸ਼ੂ ਆ, ਬੀਜੇਪੀ ਨੇ ਕੀਤਾ, ਅਸੀਂ ਨਾ ਪੁੱਛੀਏ? ਜੇ ਕਤਲ ਹੁੰਦੇ ਆ ਪੰਜਾਬ ਦੇ ਵਿੱਚ, ਅਸੀਂ ਨਾ ਕੁਐਸਚਨ ਕਰੀਏ?
ਪਰ ਉਹਨਾਂ ਦਾ ਬੀਜੇਪੀ ਮਿਲੀ ਹੋਈ ਹੈ।
ਜੇ ਇੱਕ ਮਿੰਟ, ਇੱਕ ਮਿੰਟ ਸੁਣ ਲਓ ਮੇਰੀ ਗੱਲ। ਮੈਂ ਤੁਹਾਨੂੰ 100 ਵਾਰੀ ਕਿਹਾ ਵੀ ਕਿੱਦਾਂ ਇਹ ਮਿਲੇ ਆ। ਬਈ ਸਾਡੇ ਗੁਰੂਆਂ ਦੀ ਬੇਅਦਬੀ ਕਰ ਰਹੇ ਆ। ਕਿਹਨੇ ਕੀਤਾ? ਜੇ ਆਤਸ਼ੀ ਨੇ ਕੀਤਾ ਤੇ ਉਹ ਵਿਧਾਨ ਸਭਾ ਦਿੱਲੀ ਦਾ ਮਾਮਲਾ। ਅੱਛਾ, ਕਦੀ ਇਹ ਉਹ ਜਿਹੜਾ ਬੱਗਾ ਵੀ ਇੱਕ ਵਾਰੀ ਇਹ ਨਹੀਂ ਚੱਕ ਕੇ ਲਿਆਂਦਾ ਸੀ। ਉੱਥੇ ਦਿੱਲੀ ਦੇ ਵਿੱਚ ਸਪੀਕਰ ਨੇ 15 ਦਿਨ ਲਈ ਟਾਈਮ ਦਿੱਤਾ ਹੈਗਾ ਫੋਰੈਂਸਿਕ ਸਾਇੰਸ ਦੀ ਰਿਜ਼ਲਟ ਆਉਣ ਲਈ। ਕੀਤਾ ਕਿ ਨਹੀਂ ਕੀਤਾ ਜੀ? ਲੇਕਿਨ ਅਲਟੀਮੇਟਲੀ ਇਹਨਾਂ ਨੂੰ ਇੰਨੀ ਕਾਹਦੀ ਕਾਹਲੀ ਆ? ਇਹਨਾਂ ਨੂੰ ਇੰਨੀ ਕੀ ਤਕਲੀਫ ਹੈ? ਤਕਲੀਫ ਤਾਂ ਇਹ ਆ ਵੀ ਪ੍ਰਗਟ ਸਿੰਘ ਤੇ ਸੁਖਪਾਲ ਖਹਿਰੇ ਤੋਂ ਤਕਲੀਫ ਹੈ ਕਿ ਅਸੀਂ ਇਹਨਾਂ ਨੂੰ ਕੁਐਸਚਨ ਪੁੱਛਦੇ ਹਾਂ।
ਅੱਛਾ, ਪ੍ਰਗਟ।